ਸਾਨੂੰ ਕੱਲ੍ਹ 10:30 ਵਜੇ ਇਨਫੋਰਮੇਸ਼ਨ ਆਈ ਸੀ ਵੀ ਇੱਕ ਅਰਟਿਗਾ ਗੱਡੀ ਦਾ ਐਕਸੀਡੈਂਟ ਹੋਇਆ, ਜਿੱਥੇ ਸਾਡੀ ਪੁਲਿਸ ਪਾਰਟੀ ਪਹੁੰਚ ਕੇ ਜਿੱਥੇ ਜ਼ਖਮੀ ਸੀਗੇ ਉਹਨਾਂ ਨੂੰ 108 ਐਂਬੂਲੈਂਸ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਆਪਣੇ ਹਸਪੀਟਲ ਵਗੈਰਾ ਛੱਡ ਕੇ ਆਏ। ਇਸ ਇੰਸੀਡੈਂਟ 'ਤੇ ਤਿੰਨ ਵਿਅਕਤੀ ਜਿਨ੍ਹਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ ਸੀਗੀ ਅਤੇ ਇੱਕ ਵਿਅਕਤੀ ਜ਼ਖਮੀ ਹੈ ਜਿਹੜਾ ਹੁਣ ਜੇਰੇ ਇਲਾਜ ਹਸਪਤਾਲ 'ਚ ਹੈਗਾ।
ਕਿੰਨੇ ਮੁੰਡੇ, ਕਿੰਨੇ ਕੁੜੀਆਂ ਸੀ ਇਹਦੇ 'ਚ?
ਇਹ 'ਚ ਜਿਹੜੇ ਜਿਹੜੇ ਮੌਕੇ 'ਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ 'ਚੋਂ ਇੱਕ ਕੁੜੀ ਹੈ ਅਤੇ ਦੋ ਮੁੰਡੇ ਹੈ ਅਤੇ ਇੱਕ ਮੁੰਡਾ ਜਿਹੜਾ ਹੈਗਾ ਉਹ ਜੇਰੇ ਇਲਾਜ ਹੈਗਾ।
ਸਰ, ਕਿੱਥੇ ਦੇ ਰਹਿਣ ਵਾਲੇ ਸੀ ਇਹ?
ਲੋਕਲ ਹੀ ਸੀਗੇ ਜ਼ਿਆਦਾਤਰ, ਖੁੱਡਾ ਲੋਹਰਾ ਜਾਂ ਇਸ ਆਪਣੇ ਨਏ ਗਾਉਂ ਏਰੀਏ ਦੇ ਸੀਗੇ ਮੁੰਡੇ।
ਧੰਨਵਾਦ।
ਇਹ ਪੜ੍ਹਦੇ ਸੀਗੇ, ਪੰਜਾਬ ਯੂਨੀਵਰਸਿਟੀ ਵਿੱਚ ਆਪਣੀ ਪੜ੍ਹਾਈ ਕਰਦੇ ਸੀਗੇ।
ਸਰ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਕੋਈ ਐਕਸੀਡੈਂਟ ਬੜੀ ਸਪੀਡ ਬ੍ਰੇਕਰ ਰਾਹੀਂ ਹੋਇਆ ਜਾਂ ਕੋਈ ਵਹੀਕਲ ਫੇਟ ਮਾਰ ਕੇ ਗਿਆ, ਕੁਛ ਇਹਦੇ ਬਾਰੇ ਡਿਟੇਲ ਪਤਾ ਲੱਗੀ?
ਦੇਖੋ, ਹਜੇ ਅਸੀਂ ਇਹਨਾਂ ਦੀ ਇੱਕ ਵਾਰ ਜਿਹੜੀ ਕਾਰਵਾਈ ਹੈਗੀ ਹੈ ਮੌਕੇ 'ਤੇ ਚਸ਼ਮਦੀਦ ਦੇ ਬਿਆਨ 'ਤੇ ਲਿਖ ਕੇ ਕਰੀ ਜਾਂਦੇ ਹਾਂ, ਜਿਹਦੇ 'ਚ ਉਹ ਦੱਸਦਾ ਸੀ ਕਿ ਵੀ ਗੱਡੀ ਤੇਜ਼ ਰਫ਼ਤਾਰ ਕਾਰਨ ਇੱਕ ਸਪੀਡ ਬ੍ਰੇਕਰ ਸਾਹਮਣੇ ਆ ਗਿਆ ਅਤੇ ਉਸ ਤੋਂ ਬਾਅਦ ਗੱਡੀ ਆਊਟ ਆਫ ਕੰਟਰੋਲ ਹੋ ਕੇ ਪਲਟੀਆਂ ਖਾ ਕੇ ਉਹਦੀ ਗੱਡੀ ਮਤਲਬ ਜ਼ਿਆਦਾ ਨੁਕਸਾਨੀ ਗਈ ਅਤੇ ਮੌਕੇ 'ਤੇ ਇਹਨਾਂ ਦੀ ਡੈਥ ਵਗੈਰਾ ਹੋ ਗਈ। ਪਰ ਇਸ 'ਚ ਇੱਕ ਜਿਹੜਾ ਡਰਾਈਵਰ ਮੁੰਡਾ ਹੈਗਾ ਮਨਿੰਦਰ, ਉਹ ਹਜੇ ਜੇਰੇ ਇਲਾਜ ਹੈ, ਜਿਹੜਾ ਹਜੇ ਸਟੇਟਮੈਂਟ ਦੇਣ ਦੇ ਕਾਬਲ ਨਹੀਂ ਹੈਗਾ। ਅਸੀਂ ਇੱਕ ਵਾਰ ਕਾਰਵਾਈ ਚਸ਼ਮਦੀਦ ਦੇ ਅਕੋਰਡਿੰਗ ਕਰੀ ਜਾਂਦੇ ਹਾਂ, ਪਰ ਜੇ ਉਸ ਦੀ ਸਟੇਟਮੈਂਟ ਜਿਵੇਂ ਮੁੰਡੇ ਦੀ ਆਊਗੀ, ਉਹਦੇ ਅਕੋਰਡਿੰਗ ਜਿਹੜੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਇਹ ਕਿਹੜੇ ਪਾਸੇ ਤੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਚੰਡੀਗੜ੍ਹ ਵਾਲੇ ਪਾਸੋਂ ਦੀ ਆ ਰਹੇ ਸੀ, ਕੁਰਾਲੀ ਤਰਫ ਜਾ ਰਹੇ ਸੀਗੇ।
ਕਾਲਜ ਪਾਸੇ ਜਾ ਰਹੇ ਸੀ। ਸਰ, ਹੁਣ ਜਿਸ ਤਰੀਕੇ ਨਾਲ ਇਹ ਐਕਸੀਡੈਂਟ ਪਹਿਲਾਂ ਵੀ ਹੋਇਆ ਬੂਥਗੜ੍ਹ ਦੇ ਵਿੱਚ, ਇੱਕ ਨੌਜਵਾਨ ਦਾ ਕੱਲ੍ਹ ਹੀ ਭੋਗ ਸੀ, ਤਾਂ ਇਸ ਰੋਡ ਦੇ ਉੱਤੇ ਕਾਫੀ ਐਕਸੀਡੈਂਟ ਹੋ ਰਹੇ ਨੇ, ਤਾਂ ਟੋਲ ਟੈਕਸ ਵੀ ਲੱਗਿਆ ਹੋਇਆ। ਇਸ ਬਾਰੇ ਤੁਸੀਂ ਟੋਲ ਟੈਕਸ ਦੇ ਉੱਤੇ ਜਿਹੜੀ ਕੋਈ ਇਹੋ ਜਿਹੀ ਰਿਪੋਰਟ ਭੇਜੀ ਹੈ? ਕਿਉਂਕਿ ਕਈ ਅਣਗਹਿਲੀਆਂ ਦੇਖਣ ਨੂੰ ਮਿਲ ਰਹੀਆਂ ਨੇ, ਜਿਵੇਂ ਸਪੀਡ ਬ੍ਰੇਕਰ ਦੇ ਉੱਤੇ ਜਿਹੜੀ ਪੀਲੀ ਪੱਟੀ ਹੈ ਜਾਂ ਲਾਈਟਾਂ ਨਹੀਂ ਜਲ ਰਹੀਆਂ, ਇਸ ਤਰੀਕੇ ਨਾਲ ਜਿਹੜੀ ਲਾਪਰਵਾਹੀ।
ਦੇਖੋ, ਜਿੱਥੇ ਵੀ ਜ਼ਿਆਦਾ ਮਤਲਬ ਸਾਨੂੰ ਇੰਸੀਡੈਂਟ ਇਹੋ ਜਿਹੇ ਮਿਲਦੇ ਆ ਵੀ ਜਿੱਥੇ ਜਿਹੜਾ ਮੇਨ ਐਕਸੀਡੈਂਟ ਪ੍ਰੋਨ ਏਰੀਆ ਬਣ ਜਾਂਦਾ, ਉਹਦੇ ਬਾਰੇ ਮੈਂ ਅੱਜ ਵੀ ਇੱਕ ਲੈਟਰ ਕੱਢੀ ਇਹਨਾਂ ਨੂੰ ਕਿ ਆਹ ਏਰੀਆ 'ਚ ਸਾਨੂੰ ਲੱਗਦਾ ਵੀ ਇੱਕ ਜਾਂ ਦੋ ਤੋਂ ਵੱਧ ਐਕਸੀਡੈਂਟ ਹਰੇਕ ਕੁਝ ਟਾਈਮ ਬਾਅਦ ਹੁੰਦੇ ਆ, ਅਤੇ ਉਸ ਸੰਬੰਧੀ ਅਸੀਂ ਜਿਹੜੀ ਵੀ ਕਾਰਵਾਈ ਟੋਲ ਵਾਲੇ ਨਾਲ ਕਰਾਂਗੇ ਅਤੇ ਆਪ ਵੀ ਅਸੀਂ ਇੱਕ ਵਾਰ ਇਹਨਾਂ ਨੂੰ ਇਨਸ਼ੋਰ ਕਰਾਂਗੇ ਵੀ ਇੱਥੇ ਜਿਹੜਾ ਵੀ ਰੋਡ ਦਾ ਇਨਫਰਾਸਟਰਕਚਰ ਚਾਹੀਦਾ ਉਹ ਪ੍ਰੋਪਰ ਅਤੇ ਸਹੀ ਤਰੀਕੇ ਨਾਲ ਹੋਵੇ।
ਹਾਂਜੀ। ਹਾਂਜੀ ਹਾਂਜੀ। ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਜਿਹੜੇ ਤੇਜ਼ ਰਫ਼ਤਾਰੀ ਨਾਲ ਚੱਲਦੇ ਨੇ, ਇਸ ਤਰੀਕੇ ਦੇ ਹਾਦਸੇ ਦਾ ਸ਼ਿਕਾਰ ਹੁੰਦੇ ਨੇ?
ਦੇਖੋ, ਆਪਾਂ ਉਹੀ ਗੱਲ ਕਰਦੇ ਹਾਂ ਵੀ ਜ਼ਿੰਦਗੀ ਸਭ ਦੀ ਇੰਪੋਰਟੈਂਟ ਹੈ। ਇੱਕ ਬੱਚਾ ਪੜ੍ਹ ਲਿਖ ਕੇ ਇੰਨਾ ਵੱਡਾ ਬਣਦਾ ਹੈ ਕਿ ਉਹ ਯੂਨੀਵਰਸਿਟੀ 'ਚ ਐਡਮਿਸ਼ਨ ਲੈਂਦਾ, PhD ਕਰਦਾ, ਸਭ ਕੁਛ ਕਰਦਾ ਅਤੇ ਇੱਕ ਝਟਕੇ 'ਚ ਹੀ ਜਿਹੜੀ ਇਹੋ ਜਿਹੀ ਮਾੜੀ ਘਟਨਾ ਹੁੰਦੀ ਹੈ ਅਤੇ ਉਹ ਮਤਲਬ ਉਹਦਾ ਪਰਿਵਾਰ 'ਤੇ ਜੋ ਬੀਤਦੀ ਹੈ, ਆਪਾਂ ਕਲਪਨਾ ਵੀ ਨਹੀਂ ਕਰ ਸਕਦੇ। ਇਸ ਲਈ ਸਭ ਨਾਲ ਅਪੀਲ ਇਹੀ ਹੈ ਵੀ ਵਹੀਕਲ ਦੀ ਜਿਹੜੀ ਪ੍ਰੋਪਰ ਟ੍ਰੇਨਿੰਗ ਅਤੇ ਆਪਣਾ ਵਹੀਕਲ ਦੀ ਸਪੀਡ ਉਹ ਇੰਪੋਰਟੈਂਟ ਹੈਗੀ ਹੈ। ਤੁਸੀਂ ਉਹਨੂੰ ਕਦੇ ਵੀ ਜੋ ਸਪੀਡ ਤੋਂ ਵੱਧ ਚਲਾਓਗੇ ਜਾਂ ਕੁਛ ਇਹੋ ਜਿਹੀ ਮਤਲਬ ਟਰੈਫਿਕ ਨਿਯਮਾਂ ਦੀ ਉਲੰਘਣਾ ਕਰੋਗੇ, ਤਾਂ ਇਹ ਬਹੁਤ ਹੀ ਜ਼ਿਆਦਾ ਮਤਲਬ ਖਤਰਨਾਕ ਚੀਜ਼ ਹੈਗੀ ਹੈ ਅਤੇ ਇਹਦਾ ਹਰੇਕ ਨੂੰ ਧਿਆਨ ਰੱਖਣਾ ਚਾਹੀਦਾ ਵੀ ਕਾਨੂੰਨ ਦੇ ਦਾਇਰੇ 'ਚ ਹੀ ਰਹਿ ਕੇ ਡਰਾਈਵਿੰਗ ਕਰਨੀ ਚਾਹੀਦੀ।
ਕੋਈ CCTV ਤਾਂ ਨਹੀਂ ਆਈ ਸਾਹਮਣੇ ਜੀ ਸਰ?
ਨਹੀਂ, ਹਜੇ ਮੌਕੇ 'ਤੇ ਦੇਖੋ ਕੋਈ CCTV ਨਹੀਂ ਸੀਗਾ, ਪਰ ਅਸੀਂ ਅੱਗੇ ਪਿੱਛੇ ਉਸ ਗੱਡੀ ਤੋਂ ਪਹਿਲਾਂ ਅਤੇ ਗੱਡੀ ਤੋਂ ਬਾਅਦ 'ਚ ਜਿਹੜੇ ਵੀ ਵਹੀਕਲ ਹੈਗੇ ਆ, ਜਿਹੜੇ ਵੀ ਪਿੱਛੇ ਕੈਮਰੇ ਲੱਗੇ ਆ, ਉਹਦੇ CCTV ਕਢਾਈ ਜਾਂਦੇ
ਕੋਈ ਅਣਪਛਾਤੇ ਵਾਹਨ ਦੇ ਖਿਲਾਫ ਪਰਚਾ ਦਰਜ ਕਰਿਆ ਜੀ?
ਹਾਂ। ਨਹੀਂ, ਹਜੇ ਤਾਂ ਅਜੀ ਕੋਈ ਇਨਫੋਰਮੇਸ਼ਨ ਨਹੀਂ ਆਈ ਸਾਡੇ ਕੋਲ। ਮੈਂ ਉਹੀ ਦੱਸਿਆ ਨਾ, ਜਿਹੜਾ ਮੁੰਡਾ ਹਜੇ ਇੰਜਰਡ ਹੈਗਾ, ਜਿਹਦੇ ਹਜੇ ਬਿਆਨ ਦੇ ਕਾਬਲ ਨਹੀਂ ਹੈਗਾ, ਜੇ ਉਹਦੇ ਬਿਆਨ ਜਿਵੇਂ ਹੋਣਗੇ, ਉਹਦੇ ਅਕੋਰਡਿੰਗ ਬਾਕੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਉਹਦਾ ਬਤਾਇਆ ਠੀਕ ਹੈ।